ਸਾਡੇ ਏਰੀਏ ਵਿੱਚ ਜੋ ਕ੍ਰੈਸ਼ਰ ਨਵਾਂ ਲੱਗਿਆ, ਇਸ ਦੇ ਖਿਲਾਫ ਅਸੀਂ ਚੱਲਣ ਨੂੰ ਤਿਆਰ ਹਾਂ। ਇਸ ਦੇ ਖਿਲਾਫ ਹੀ ਇਹ ਇਕੱਠ ਕੀਤਾ ਗਿਆ ਹੈ।
ਜੀ ਜੀ ਇਹ ਕਦੋਂ ਲੱਗਾ ਸੀਗਾ ਜੀ?
ਇਹ ਪਿਛਲੇ ਕੁਝ ਮਹੀਨਿਆਂ ਤੋਂ ਇਹ ਚਾਲੂ ਹੋਇਆ, ਜਿਹੜਾ ਕਿ ਹੁਣ ਤਾਜ਼ਾ ਤਾਜ਼ਾ ਚਾਲੂ ਕੀਤਾ ਗਿਆ, ਜਿਸ ਨੂੰ ਰੋਕਣ ਦੀ ਮਾਰਫਤ ਅਸੀਂ ਇਕੱਠੇ ਹੋਏ ਹਾਂ।
ਅੱਛਾ ਜੀ, ਆਗਾਮੀ ਰਣਨੀਤੀ ਕੀ ਹੈ ਹੁਣ?
ਆਗਾਮੀ ਇਸ ਤੋਂ ਸਾਰੀ ਇਲਾਕਾ ਪਬਲਿਕ ਨਾਲ ਸਾਡੇ ਸਾਥ ਹੈ। ਆਉਣ ਵਾਲੀ 2 ਤਰੀਕ ਨੂੰ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ ਡੀਸੀ ਸਾਹਿਬ ਨੂੰ ਕ੍ਰੈਸ਼ਰ ਨੂੰ ਬੰਦ ਕਰਾਉਣ ਦੀ ਮਾਰਫਤ, ਔਰ 4 ਤਰੀਕ ਨੂੰ ਬਹੁਤ ਵੱਡਾ ਇਕੱਠ ਕਰਨ ਨੂੰ ਜਾ ਰਹੇ ਹਾਂ, ਜੋ ਕਿ ਝੀਲ ਦੀ ਕੋਈ ਇਕੱਠ ਹੋਵੇਗਾ।
ਕ੍ਰੈਸ਼ਰ ਨੂੰ ਬੰਦ ਕਰਾਉਣ ਵਾਸਤੇ। ਜੀ ਜੀ ਠੀਕ ਹੈ ਜੀ।
ਵੀਰ ਜੀ, ਅੱਜ ਪਿੰਡ ਢਾਡੇ ਕਟਵਾਲ ਪੱਤੀ ਨਾਮ ਇੱਥੇ ਇੱਕ ਕ੍ਰੈਸ਼ਰ ਲੱਗ ਕੇ ਤਿਆਰ ਹੋਇਆ, ਜਿਹਨੂੰ ਸੀਟੀ ਪੋਲੂਸ਼ਨ ਕੰਟਰੋਲ ਬੋਰਡ ਮਿਲੀ ਹੋਈ ਹੈ। ਲੇਕਿਨ ਜਦੋਂ ਅਸੀਂ ਕ੍ਰੈਸ਼ਰ ਦੇ ਨੇੜੇ ਤੇੜੇ ਵਿਜ਼ਿਟ ਕੀਤਾ ਤੇ ਅਸੀਂ ਇਹ ਪਤਾ ਚੱਲਿਆ ਕਿ ਇਹ ਜਿਹੜਾ ਕ੍ਰੈਸ਼ਰ ਹੈ ਬਿਲਕੁਲ ਆਬਾਦੀ ਦੇ ਨੇੜੇ ਹੈ। ਮੈਂ ਫਿਰ ਗੂਗਲ ਲੋਕੇਸ਼ਨ ਇਹਨਾਂ ਦੀਆਂ ਲਈਆਂ ਤੇ ਗੂਗਲ ਅਰਥ ਤੋਂ ਇਹਨਾਂ ਦਾ ਡਿਸਟੈਂਸ ਕੱਢਿਆ ਤੇ ਜਿਹੜਾ ਆਬਾਦੀ ਹੈ ਕ੍ਰੈਸ਼ਰ ਤੋਂ ਉਹ 200 ਮੀਟਰ ਦੀ ਹੈ। ਸਕੂਲ ਹੈ ਜਿਹੜਾ ਇਹ 500 ਕੁ ਮੀਟਰ ਤੇ ਹੈਗਾ, ਇੱਕ ਹਾਈ ਸਕੂਲ ਹੈ ਇੱਥੇ, ਗੁਲਜ਼ਾਰ ਸ਼ਾਇਦ ਉਹਦਾ ਨਾਂ ਹੈ, ਤੇ ਇੱਕ ਇੱਥੇ ਮਸਜਿਦ ਹੈ, ਉਹ 280 ਮੀਟਰ ਦੀ ਦੂਰੀ ਤੇ ਹੈਗੀ ਹੈ ਤੇ ਆਬਾਦੀ ਦੇ ਵਿੱਚ ਇਹ ਕ੍ਰੈਸ਼ਰ ਲੱਗਿਆ। ਇਹ ਕ੍ਰੈਸ਼ਰ, ਇਹ ਬੜਾ ਇੱਕ ਵੱਡਾ ਸਵਾਲ ਹੈ ਕਿ ਪੋਲੂਸ਼ਨ ਕੰਟਰੋਲ ਬੋਰਡ ਵਿਜ਼ਿਟ ਕਰਦਾ ਕੋਈ ਸੀਟੀ ਦੇਣ ਤੋਂ ਪਹਿਲਾਂ ਕਿ ਏਰੀਏ ਦੇ ਵਿੱਚ ਆਬਾਦੀ ਹੈ, ਉੱਥੇ ਸਕੂਲ ਹੈ ਜਾਂ ਉੱਥੇ ਰਿਹਾਇਸ਼ੀ ਏਰੀਆ ਜਾਂ ਉੱਥੇ ਕੋਈ ਮਸਜਿਦ ਹੈ ਜਾਂ ਕੋਈ ਧਾਰਮਿਕ ਸਥਾਨ ਹੈ ਜਿਨ੍ਹਾਂ ਦੀ ਲੋਕਾਂ ਦੀ ਮਾਨਤਾ ਹੁੰਦੀ ਹੈ, ਤੇ ਉਹ ਵਿਜ਼ਿਟ ਕਰਦਾ ਵੀ ਹੈ ਜਾਂ ਅੱਖਾਂ ਬੰਦ ਕਰਕੇ ਉਹ ਜਿੱਦਾਂ
ਲੱਗਦਾ ਨਹੀਂ ਕਿ ਜਿਹੜਾ ਸੰਬੰਧਿਤ ਮਹਿਕਮੇ ਹੈਗੇ ਅੱਖਾਂ ਬੰਦ ਕਰਕੇ ਪਰਮਿਸ਼ਨ ਦੇ ਦਿੰਦੇ ਆ?
ਅੱਖਾਂ ਬੰਦ ਕਰਕੇ, ਇਹ ਇੱਕ ਬੜਾ ਵੱਡਾ ਸਵਾਲ ਹੈ ਕਿ ਅੱਖਾਂ ਬੰਦ ਕਰਕੇ ਹੀ ਉਹ ਐਨਓਸੀ ਜਾਰੀ ਕਰਦੇ ਪਏ ਆ, ਸੀਟੀ ਉਹਨਾਂ ਨੂੰ ਦਿੰਦੇ ਪਏ। ਇੱਦਾਂ ਨਾ ਕਰੋ, ਆਉਣ ਵੇਲੇ ਦੇ ਟਾਈਮ ਬੜਾ ਹੀ ਕ੍ਰਿਟੀਕਲ
ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਲੋਕ ਆ ਸੰਘਰਸ਼ ਕਰ ਰਹੇ ਆ, ਲੇਕਿਨ ਜਿਹੜੇ ਹੈਗੇ ਉਹ ਸੰਬੰਧਿਤ ਮਹਿਕਮਾ ਉਹ ਕਿਸੇ ਪ੍ਰਕਾਰ ਦੀ ਕੋਈ ਹਰਕਤ ਦੇ ਵਿੱਚ ਨਹੀਂ ਆ ਰਿਹਾ।
ਉਹਨਾਂ ਨੂੰ ਜਾਗਣਾ ਪੈਣਾ, ਆਫਿਸ ਤੋਂ ਬਾਹਰ ਨਿਕਲਣਾ ਪੈਣਾ ਉਹਨਾਂ ਨੂੰ।
ਪਿਛਲੇ ਦਿਨ ਐਸਡੀਐਮ ਸਾਹਿਬ ਜਿਹੜੇ ਆ, ਪਤਾ ਲੱਗਾ ਵੀ ਇੱਥੇ ਮੌਕਾ ਵੀ ਕਰਕੇ ਗਏ, ਉਸ ਤੋਂ ਬਾਅਦ 'ਚ ਕੋਈ ਐਕਸ਼ਨ ਨਹੀਂ ਹੋਇਆ।
ਲੇਕਿਨ ਇਹ ਲੋਕਾਂ ਦੀ ਆਵਾਜ਼ ਵੀ ਉਹ ਚੈੱਕ ਕਰਦੇ ਆ ਵੀ ਲੋਕੀ ਜਾਗਰੂਕ ਹੈਗੇ ਆ। ਜੇ ਨਹੀਂ ਜਾਗਰੂਕ ਹੈਗੇ ਤਾਂ ਉਹ ਲੋਕਾਂ ਨੂੰ ਤਸ਼ੱਦਦ ਝੱਲਣੇ ਪੈਣਗੇ, ਜ਼ੁਲਮ ਝੱਲਣਾ ਪਏਗਾ ਉਹਨਾਂ ਨੂੰ। ਜੇ ਲੋਕੀ ਜਾਗਰੂਕ ਹੋ ਜਾਣਗੇ, ਇਕੱਠੇ ਹੋ ਜਾਣਗੇ, ਫੇਰ ਹੀ ਹਿੰਮਤ ਵਧੇਗੀ। ਤਾਂ ਪੋਲੂਸ਼ਨ ਕੰਟਰੋਲ ਬੋਰਡ ਜਾਂ ਜਿਹੜੇ ਡੀਸੀ ਸਾਹਿਬਾਨ ਹੈ ਜਾਂ ਜਿਹੜੇ ਇਲਾਕੇ ਦੇ ਐਮਐਲਏ, ਉਹਨਾਂ ਤੇ ਤਾਂ ਹੀ ਪ੍ਰੈਸ਼ਰ ਪੈਣਾ ਜੇ ਲੋਕੀ ਇਕੱਠੇ ਹੋ ਜਾਣਗੇ, ਨਹੀਂ ਤਾਂ ਇਹਨਾਂ ਤੇ ਪ੍ਰੈਸ਼ਰ ਨਹੀਂ ਪੈਣਾ ਕੋਈ।
ਲੋਕਾਂ ਦੀ ਏਕਤਾ ਨੂੰ ਦੇਖ ਕੇ ਕੀ ਲੱਗਦਾ ਵੀ ਜਾਗ ਪੈਣਗੇ ਇਹ?
ਲੋਕੀ ਜਾਗਣਗੇ, ਜ਼ਰੂਰ ਜਾਗਣਗੇ। ਅਸੀਂ ਸੋਚਿਆ ਸੀਗਾ ਅੱਜ ਕੋਈ 15-20 ਬੰਦੇ ਇੱਥੇ ਆਣੇ ਆ ਮੀਟਿੰਗ ਸਾਡੇ, ਜਿੱਦਾਂ ਵੀ ਸੋਚਿਆ ਸੀਗਾ, ਲੇਕਿਨ ਲੋਕੀ ਇੱਥੇ ਕੋਈ 100-150 ਤੋਂ ਵੀ ਜ਼ਿਆਦਾ ਸੀਗੇ। ਸਾਡੀ ਉਮੀਦ ਤੋਂ ਬਹੁਤ ਜ਼ਿਆਦਾ ਲੋਕੀ ਇਕੱਠੇ ਹੋਏ ਤੇ ਲੋਕਾਂ ਨੇ ਜਾਗ ਜਾਣਾ।
ਹਾਲੇ ਵੀ ਜਿਹੜੇ ਲੋਕ ਵੇਖ ਕੇ ਵੀ ਨਹੀਂ ਆ ਰਹੇ, ਉਹਨਾਂ ਨੂੰ ਕੀ ਸੰਦੇਸ਼ ਲਾਣਾ ਚਾਹੁੰਦੇ ਹੋ?
ਉਹਨਾਂ ਨੂੰ ਸੰਦੇਸ਼ ਇਹੀ ਹੈ ਵੀ ਆਓ ਮੀਟਿੰਗਾਂ ਦੇ ਵਿੱਚ, ਪਤਾ ਚੱਲੇ ਸਹੀ ਕੀ ਹੈ ਤੇ ਗਲਤ ਕੀ ਹੈ, ਤੇ ਸਹੀ ਦੇ ਨਾਲ ਖੜੇ ਹੋਵੋ, ਗਲਤ ਦੇ ਨਾਲ ਖੜੇ ਨਾ ਹੋਵੋ। ਕ੍ਰੈਸ਼ਰਾਂ ਨੇ ਤੁਹਾਡੇ ਜਿਹੜੇ ਬੱਚੇ ਆ ਨਸ਼ਿਆਂ ਨਾਲ ਮਾਰ ਦੇਣੇ ਆ। ਇੱਥੇ ਕ੍ਰੈਸ਼ਰ ਦੇ ਨਾਲ ਠੇਕੇ ਖੁੱਲ ਜਾਣੇ ਆ, ਫਰੀ ਦੀ ਦਾਰੂ ਮਿਲਿਆ ਕਰਨੀ, ਬੱਚੇ ਨਸ਼ਿਆਂ ਦੇ ਵਿੱਚ ਚਲੇ ਜਾਣੇ ਆ ਸਾਰੇ। ਬਾਕੀ ਪਿੰਡ ਦੇਖ ਲਓ ਤੁਸੀਂ, ਪਿੰਡ ਸੁਖਚੈਨਪੁਰ ਦੇਖ ਲਓ, ਪਹਾੜੀਆਂ ਦੀਆਂ ਪਹਾੜੀਆਂ ਉਹਨਾਂ ਨੇ ਤਬਾਹ ਕਰਤੀਆਂ। ਲੋਕੀ ਪੋਲੂਸ਼ਨ ਨਾਲ ਮਾਰ ਦੇਣੇ, ਕੈਂਸਰ ਨਾਲ ਤੁਹਾਡੇ ਬੱਚੇ ਮਰ ਜਾਣਗੇ, ਸਕਿਨ ਡਿਜ਼ੀਜ਼ ਹੋ ਜਾਣਗੇ, ਕਈ ਤਰ੍ਹਾਂ ਦੀਆਂ ਬਿਮਾਰੀਆਂ ਤੁਹਾਨੂੰ ਲੱਗ ਜਾਣਗੀਆਂ। ਤੇ ਇਹਨਾਂ ਤੋਂ ਸੁਚੇਤ ਰਹੋ ਤੇ ਆਪਣੇ ਬੱਚਿਆਂ ਦਾ ਫਿਊਚਰ ਦੇਖੋ ਕਿ ਉਹਨਾਂ ਨੇ ਜ਼ਮੀਨਾਂ ਵੇਚ ਕੇ ਜਾਣਾ ਕਿੱਧਰ ਹੈ। ਤੁਹਾਡੀ ਇੱਥੇ ਖੇਤੀ ਹੈ, ਵਾਹੀਯੋਗ ਜ਼ਮੀਨਾਂ ਨੇ ਨੇੜੇ, ਗੰਨਾ ਬੀਜਿਆ ਹੋਇਆ, ਕਿੱਡੇ ਕਿੱਡੇ ਖੇਤ ਹੈਗੇ ਆ, ਕਣਕਾਂ ਬੀਜੀਆਂ ਹੋਈਆਂ, ਝੋਨਾ, ਕਿੰਨਾ ਕੁਛ ਇੱਥੇ ਜ਼ਮੀਨਾਂ ਵਿੱਚੋਂ ਹੁੰਦਾ ਤੇ ਤੁਸੀਂ ਜਾਣਾ ਕਿੱਧਰ ਹੈ? ਤੁਹਾਨੂੰ ਸੁਚੇਤ ਹੋਣਾ ਪੈਣਾ। ਜਨਾਨੀਆਂ ਨੂੰ ਮੈਂ ਖਾਸ ਅਪੀਲ ਕਰਦਾ, ਬੱਚਿਆਂ ਨੂੰ, ਨੌਜਵਾਨਾਂ ਨੂੰ ਵੀ ਮੀਟਿੰਗਾਂ ਦੇ ਵਿੱਚ ਜ਼ਰੂਰ ਆਇਆ ਕਰੋ, ਆਪਣੇ ਸਵਾਲ ਜਵਾਬ ਜਿਹੜੇ ਲੈ ਕੇ ਜ਼ਰੂਰ ਆਇਆ ਕਰੋ, ਪੁੱਛਿਆ ਕਰੋ ਕਿ ਕੀ ਸਹੀ ਹੈ ਤੇ ਕੀ ਗਲਤ ਹੈ, ਤੇ ਸਹੀ ਦੇ ਨਾਲ ਜ਼ਰੂਰ ਖੜੇ ਹੋਵੋ। Thank you.
ਠੀਕ ਹੈ ਜੀ।
ਇਨਕਲਾਬ
ਜ਼ਿੰਦਾਬਾਦ। ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਜ਼ਿੰਦਾਬਾਦ। ਮਾਈਨਿੰਗ ਮਾਫੀਆ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕ੍ਰੈਸ਼ਰਾਂ ਨੂੰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਗੈਰ ਕਾਨੂੰਨੀ ਮਾਈਨਿੰਗ ਬੰਦ ਕਰੋ। ਬੰਦ ਕਰੋ, ਬੰਦ ਕਰੋ। ਇਲਾਕੇ ਦੇ ਲੋਕਾਂ ਦਾ ਏਕਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਾਈਨਿੰਗ ਮਾਫੀਆ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕ੍ਰੈਸ਼ਰਾਂ ਨੂੰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕ੍ਰੈਸ਼ਰਾਂ ਨੂੰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪਿੰਡਾਂ ਦਾ ਉਜਾੜਾ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪਿੰਡਾਂ ਦਾ ਉਜਾੜਾ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕ੍ਰੈਸ਼ਰ ਬੰਦ ਕਰਾ ਕੇ ਹਟਾਂਗੇ। ਕ੍ਰੈਸ਼ਰ ਬੰਦ ਕਰਾ ਕੇ ਹਟਾਂਗੇ। ਲੋਕਾਂ ਦਾ ਏਕਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜ਼ਿੰਦਾਬਾਦ। ਇਨਕਲਾਬ ਜ਼ਿੰਦਾਬਾਦ। ਇਨਕਲਾਬ ਜ਼ਿੰਦਾਬਾਦ।